ਕੱਢਣ ਲੱਗਾ, ਉਹਨੇ ਝਟਕਾ ਮਰਾਤਾ ਤੇ ਰੀੜ੍ਹ ਦੀ ਹੱਡੀ ਤੇ ਕਰੈਕ ਆ ਗਿਆ। ਤੇ ਹੁਣ ਤੁਸੀਂ ਕਿਰਤ ਚਾਲੂ ਕਰ ਲਈ, ਪਰ ਤੁਸੀਂ ਕੰਪਰੋਮਾਈਜ਼ ਨਾ ਨਾ ਕਰੋ ਕਿਸੇ ਦੇ ਨਾਲ, ਠੀਕ ਆ। ਹੁਣ ਜਦੋਂ ਤੁਸੀਂ ਮਿਕਸੀ ਦੇ ਵਿੱਚ ਬਦਾਮ ਰਗੜੋਗੇ, ਠੀਕ ਆ, ਸਾਰੀਆਂ ਚੀਜ਼ਾਂ ਰਗੜੋਗੇ, ਉਹਦਾ ਤੇਲ ਨਹੀਂ ਨਾ ਨਿਕਲਣਾ। ਜਿਹੜੀ ਚੀਜ਼ ਤੁਸੀਂ ਰਗੜ ਕੇ ਮਿਲਣੀ ਤੁਹਾਨੂੰ, ਉਹ ਤੁਸੀਂ ਹੁਣ ਉਹ 'ਚ ਤਾਂ ਨਹੀਂ ਮਿਲਣੀ ਨਾ ਤੁਹਾਨੂੰ ਮਿਕਸੀ 'ਚ। ਤੇ ਜਦੋਂ ਆਪਾਂ ਕੰਪਰੋਮਾਈਜ਼ ਕਰਨ ਲੱਗ ਜਾਂਦੇ ਨਾ ਕਿ ਹਾਂ ਬਈ ਅਸੀਂ ਧਿਆਨ ਕਿਰਤ ਵੱਲ ਦੇ ਦਿੰਦੇ ਹਾਂ ਕਿ ਹਾਂ ਬਈ ਅਸੀਂ ਪੈਸੇ ਹੀ ਕਮਾਉਣੇ ਆ, ਉਦੋਂ ਆਪਾਂ ਲੋਕਾਂ ਦੀ ਸਿਹਤ ਨਾਲ ਵੀ ਕੰਪਰੋਮਾਈਜ਼ ਕਰਨ ਲੱਗ ਜਾਂਦੇ ਹਾਂ।
ਕਿੰਨੇ ਸਾਲ ਹੋ ਗਏ ਦਲ ਪੰਥ ਦੀ ਸੇਵਾ ਕਰਦੇ ਹੋ?
ਦਲ ਪੰਥ ਦੀ ਸੇਵਾ ਕਰਦੇ ਨੂੰ ਬਾਬੇ ਢਾਈ ਸਾਲ ਹੋ ਗਏ।
ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ? ਠੀਕ ਠਾਕ ਹੋ? ਅੱਜ ਫੂਡੀਆ ਪਹੁੰਚਿਆ Mohali ਦੇ ਦਿਲ ਯਾਨੀ three B two ਦੇ ਵਿੱਚ, ਔਰ three B two ਦੇ ਵਿੱਚ ਕਈ ਚੀਜ਼ਾਂ ਨੇ ਖਾਣ ਦੀਆਂ, ਪਰ ਅੱਜ ਤੁਹਾਡੇ ਲਈ ਖਾਸ ਚੀਜ਼ ਲੈ ਕੇ ਆਏ ਹਾਂ। ਜਿੱਦਾਂ ਮੌਸਮ ਚੇਂਜ ਹੋ ਰਿਹਾ, ਮੌਸਮ ਚੇਂਜ ਦੇ ਨਾਲ ਨਾਲ ਪੰਜਾਬ ਦੇ ਵਿੱਚ ਇੱਕ ਡਿਸ਼ ਹੁੰਦੀ ਹੈ ਜਿਹੜੀ ਹਰ ਘਰ ਦੇ ਵਿੱਚ ਬਣੀ ਹੁੰਦੀ ਹੈ, ਤੇ ਚਾਹੇ ਹਫਤੇ ਦੇ ਵਿੱਚ ਸੱਤ ਤੋਂ ਸੱਤ ਦਿਨ ਮਿਲ ਜਾਣ, ਸਭ ਤੋਂ ਜ਼ਿਆਦਾ ਲੋਕੀ ਉਹਨੂੰ ਪਿਆਰ ਕਰਦੇ ਨੇ। ਔਰ ਇਹ ਸਿਰਫ ਪੰਜਾਬ ਦੇ ਵਿੱਚ ਨਹੀਂ, ਪੰਜਾਬੀਆਂ ਨੇ ਇਹ ਡਿਸ਼ ਪੂਰੇ ਵਰਲਡ ਦੇ ਵਿੱਚ ਫੇਮਸ ਕੀਤੀ ਹੋਈ ਹੈ। ਤੇ ਜੀ ਹਾਂ, ਮੈਂ ਗੱਲ ਕਰ ਰਿਹਾ ਸਰੋਂ ਦੇ ਸਾਗ ਤੇ ਮੱਕੀ ਦੀ ਰੋਟੀ ਦੀ, ਨਾਲ ਝਾਟੀ ਦੀ ਲੱਸੀ ਆ। ਤਸਵੀਰਾਂ ਸਭ ਤੋਂ ਪਹਿਲਾਂ ਦਿਖਾ ਦਿੰਨੇ ਆ। ਬਾਈ ਨੇ ਬਾਣਾ ਪਾਇਆ ਹੋਇਆ ਔਰ ਬੜੀ ਅ, ਸਫਾਈ ਦੇ ਨਾਲ ਔਰ ਬੜੇ ਪਿਆਰ ਦੇ ਨਾਲ ਸਰੋਂ ਦਾ ਸਾਗ ਵੀ ਬਣਾਉਂਦਾ, ਨਾਲੇ ਝਾਟੀ ਦੀ ਲੱਸੀ ਹੁੰਦੀ ਹੈ, ਮਿਰਚਾਂ ਦਾ ਅਚਾਰ ਹੁੰਦਾ, ਅਦਰਕ, ਲਸਣ, ਟਮਾਟਰ ਪਾ ਕੇ ਚਟਨੀ ਬਣਾਉਂਦਾ ਬਾਈ, ਤੇ ਨਾਲ ਨਾਲ ਸ਼ਰਦਾਈ ਹੁੰਦੀ ਹੈ, ਸ਼ਰਦਾਈ ਦਾ ਰਗੜਾ ਵੀ ਬਾਈ ਆਪ ਲਾਉਂਦਾ ਤੇ ਬੜਾ ਚੰਗਾ ਲੱਗਦਾ ਕਿਉਂਕਿ ਸਾਫ ਸਾਫ ਸਫਾਈ ਦੇ ਨਾਲ ਔਰ ਇੰਨੇ ਪਿਆਰ ਦੇ ਨਾਲ ਇਹ ਚੀਜ਼ਾਂ ਖ- ਖਿਲਾਉਣ ਵਾਲੇ ਬਹੁਤ ਘੱਟ ਲੋਕ ਹੁੰਦੇ ਆ। ਹਾਲਾਂਕਿ ਪੰਜਾਬ ਦੇ ਹਰ ਅ, ਪਿੰਡ ਦੇ ਵਿੱਚ, ਹਰ ਘਰ ਦੇ ਵਿੱਚ ਅ, ਜਦੋਂ ਮੌਸਮ ਚੇਂਜ ਹੁੰਦਾ ਤਾਂ ਇਹ ਚੀਜ਼ਾਂ ਜਿਹੜੀਆਂ ਨੇ ਅ, ਇੱਕ ਪੈਟ ਹੁੰਦੀਆਂ ਨੇ, ਕਦੋਂ ਵੀ ਕੋਈ ਬਾਹਰੋਂ ਆਉਂਦਾ ਜਾਂ ਫਿਰ ਪੰਜਾਬੀ ਬੜਾ ਖਾਣਾ ਪਸੰਦ ਕਰਦੇ ਆ। ਇੱਕ ਗਾਣਾ ਵੀ ਹੈਗਾ ਮਾਨ ਸਾਹਿਬ ਦਾ ਪੰਜਾਬ ਦੇ ਕਲਚਰ ਨੂੰ ਲੈ ਕੇ। ਔਰ ਅ, ਗੱਲਬਾਤ ਕਰ ਲੈਨੇ ਬਾਈ ਹੋਰਾਂ ਦੇ ਨਾਲ। ਬਾਈ ਪਹਿਲਾਂ ਦੋ ਤਿੰਨ ਸਾਲ ਜੋਮੈਟੋ ਕਰਦਾ ਸੀ, ਹਾਲਾਂਕਿ ਬਾਈ ਦੀ ਤਬੀਅਤ ਖਰਾਬ ਹੋਈ, ਉਸ ਤੋਂ ਬਾਅਦ ਕਿੱਦਾਂ ਤਬਦੀਲੀ ਆਈ, ਗੱਲਬਾਤ ਕਰ ਲੈਨੇ ਬਾਈ ਦੇ ਨਾਲ। ਬਾਈ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ।
ਕਿੱਦਾਂ ਹੋ ਬਾਈ, ਸਿਹਤਾਂ ਕਿੱਦਾਂ?
ਆਨੰਦ ਆ ਮਹਾਰਾਜ, ਕਿਰਪਾ ਮਹਾਰਾਜ ਦੀ, ਜੈ ਜੈਕਾਰਾ ਨੇ।
ਮੈਨੂੰ ਪਤਾ ਲੱਗਾ ਸੀ ਤੁਸੀਂ ਪਹਿਲਾਂ ਜੋਮੈਟੋ ਕਰਦੇ ਸੀ ਦੋ ਤਿੰਨ ਸਾਲ, ਉਸ ਤੋਂ ਬਾਅਦ ਅਚਾਨਕ ਤੁਹਾਡੀ ਤਬੀਅਤ ਖਰਾਬ ਹੋ ਗਈ। ਕਿਸ ਤਰ੍ਹਾਂ ਸ਼ੁਰੂਆਤ ਕੀਤੀ, ਇਹਦੀ ਸ਼ੁਰੂਆਤ ਕਿੱਦਾਂ ਹੋਈ, Mohali ਕਿੱਦਾਂ ਆਣਾ ਹੋਇਆ, ਕੰਮਕਾਰ ਦੀ ਸ਼ੁਰੂਆਤ ਕਿੱਦਾਂ ਹੋਈ?
Mohali ਤਾਂ ਬਈ ਸੱਚ ਦੱਸਾਂ ਤੇ ਘਰ ਦੇ ਨਾਲ ਲੜ ਕੇ ਨਿਕਲੇ ਸੀ। ਠੀਕ ਹੈ, ਚਾਰ ਸਾਲ ਹੋ ਗਏ ਘਰੋਂ ਨਿਕਲਿਆਂ ਨੂੰ, ਬਾਅਦ 'ਚ ਕਦੇ ਮਨ ਹੀ ਨਹੀਂ ਕੀਤਾ ਵਾਪਸ ਮੁੜ ਜਾਈਏ, ਤੇ ਬਾਅਦ 'ਚ ਦਲ ਪੰਥਾਂ ਦੀ ਸੇਵਾ ਕਰਦੇ ਰਹਿ ਗਏ। ਢਾਈ ਸਾਲ ਤਾਂ ਬਈ ਜਮਾਟੋ ਚਲਾਈ ਪਹਿਲਾਂ, ਉਰੇ ਪੀਜੀਆਂ 'ਚ ਰਹਿੰਦੇ ਰਹੇ ਆ। ਠੀਕ ਆ, ਢਾਈ ਸਾਲ ਜਮਾਟੋ ਚਲਾਈ ਤੇ ਗਰਮੀਆਂ ਦਾ ਮੌਸਮ ਚੱਲੀ ਜਾਂਦਾ ਸੀ ਆ, ਇਸੇ ਸਾਲ ਦੀ ਗੱਲ ਆ, ਤੇ ਚੱਲੀ ਜਾਂਦਾ ਸੀਗਾ ਤੇ ਮੈਂ ਕਦੋਂ ਛਕ ਲਿਆ ਕੁਝ ਬਾਹਰੋਂ ਬਈ, ਜਦੋਂ ਕੁਝ ਛਕ ਛੁਕ ਬੈਠਾ ਤੇ ਮੇਰੀ ਨਾ ਤਬੀਅਤ ਖਰਾਬ ਹੋ ਗਈ ਇੱਕਦਮ ਹੀ, ਫੂਡ ਪੋਇਜ਼ਨਿੰਗ ਹੋ ਗਈ। ਡਾਕਟਰ ਨੂੰ ਦਿਖਾਇਆ, ਢਿੱਡ ਇੱਕਦਮ ਹੀ ਕਾਫੀ ਦਰਦ ਵੀ ਕਰਨ ਲੱਗ ਗਿਆ ਤੇ ਹਫਤਾ ਬੈੱਡ ਤੇ ਪਏ ਰਹੇ। ਬਾਅਦ ਬੈਠੇ ਬੈਠੇ ਦਾ ਦਿਮਾਗ ਜਿਹਾ ਘੁੰਮ ਗਿਆ ਕਿ ਨਹੀਂ ਯਾਰ, ਹੁਣ ਜਮਾਟੋ ਵੀ ਚਲਾ ਲਈ, ਉਹ 'ਚ ਵੀ ਕਰਕੇ ਵੇਖ ਲਿਆ, ਹੁਣ ਆਪਦਾ ਕੁਝ ਕਰਕੇ ਵੇਖੀਏ, ਨਾਲੇ ਲੋਕਾਂ ਨੂੰ ਚਾਹੀਦਾ ਛਕਾਈਏ। ਮਹਾਰਾਜ ਨੇ ਕਿਰਪਾ ਕੀਤੀ ਸੀ ਕਿ ਹਾਂ, ਫੌਜਾਂ ਪਹਿਲਾਂ ਹੀ ਸ਼ਰਧਾਈਆਂ ਛਕਦੀਆਂ ਸੀ, ਰਗੜੇ ਛਕਦੀਆਂ ਸੀ, ਤੇ ਮਹਾਰਾਜ ਨੇ ਇੰਨਾ ਕਿ ਚਲੋ ਬਲ ਬਖਸ਼ਿਆ ਸੀ ਹਾਂ ਕਿ ਫੌਜਾਂ ਰਗੜੇ ਲਾ ਸਕਦੀਆਂ।
ਹਾਂ,
ਤੇ ਮਹਾਰਾਜ ਨੇ ਕੀਤੀ ਕਿਰਪਾ ਕਿ ਅਰਦਾਸ ਬੇਨਤੀ ਕੀਤੀ ਮਹਾਰਾਜ ਨੇ ਕਿ ਮਹਾਰਾਜ ਆਪਦੇ ਹੀ ਕੰਮ ਕਰਨਾ ਤੇ ਕਿਰਪਾ ਕਰੋ, ਤੇ ਮਹਾਰਾਜ ਨੇ ਕਬੂਲ ਕੀਤੀ ਤੇ ਸ਼ਰਧਾਈ ਦਾ ਪਹਿਰਾ ਚਾਲੂ ਕਰਿਆ ਸੀ। ਤੇ ਸ਼ਰਧਾਈ ਦਾ ਸਟਾਰਟਿੰਗ Mohali 'ਚ ਕਰਨ ਵਾਲਾ ਹੀ ਸੀਗਾ, ਤੇ ਮੇਰੀ ਸਟਾਰਟ ਕੀਤੀ ਸੀ Mohali 'ਚ, ਸਟਾਰਟਿੰਗ ਮੈਂ ਕੀਤੀ ਸੀ ਥ੍ਰੀ ਬੀ ਟੂ ਤੇ ਹੀ।
ਤੁਸੀਂ ਸਟਾਰਟ ਕੀਤੀ? ਅੱਛਾ ਅੱਛਾ ਅੱਛਾ।
ਬਾਅਦ 'ਚ ਇਹੋ ਜਿਹੀਆਂ ਵੀਡੀਓ ਵਾਇਰਲ ਹੋਈ ਆ ਕਿ ਸਾਰੀ Mohali ਓ ਲਾ ਕੇ ਬਹਿ ਗਈ।
ਹਾਂ।
ਤੇ ਹੁਣ ਸੀਜ਼ਨ ਚੇਂਜ ਹੁੰਦਾ ਗਿਆ, ਸੀਜ਼ਨ ਚੇਂਜ ਹੋਣ ਦੇ ਨਾਲ ਮੈਂ ਕਿਹਾ ਸਰਦਾਈ ਹੁਣ ਕਈ ਆਉਂਦੇ, ਹਲੇ ਵੀ ਆਉਂਦੇ ਛਕਣ।
ਹੂੰ।
ਨਾਲ ਦੇ ਨਾਲ ਮੈਂ ਕਿਹਾ ਹੁਣ ਹੋਰ ਵੀ ਕੰਮ ਐਡ ਔਨ ਕਰੀਏ, ਤੇ ਨਾਲ ਆਪਾਂ ਮੱਕੀ ਦੀ ਰੋਟੀ, ਸਰੋਂ ਦਾ ਸਾਗ ਤੇ ਚਾਟੀ ਲੱਸੀ ਐਡ ਕਰਤੀ।
ਪਰ ਇੱਕ ਚੀਜ਼ ਹੋਰ ਵੀ ਮੈਨੂੰ ਖਾਸ ਲੱਗੀ, ਉਹ ਜਿਹੜੀ ਇਹ ਇਹ ਘਰ ਦਾ ਮੱਖਣ ਹੈ ਨਾ, ਜਿਹਨੂੰ ਮੱਖਣੀ ਆਪਾਂ ਕਹਿੰਦੇ ਆ, ਇਹ ਤਾਂ ਪਾ ਕੇ ਜਦੋਂ ਸਾਗ ਗਰਮ ਹੁੰਦਾ ਨਾ, ਤੜਕਾ ਲੱਗਿਆ ਹੋਵੇ ਘੈਂਟ, ਤੇ ਉਸ ਤੋਂ ਬਾਅਦ ਜਦੋਂ ਮੱਖਣੀ ਪੈਂਦੀ ਹੈ, ਕਰੇ ਕਿ ਨਜ਼ਾਰਾ ਹੀ ਕੁਝ ਹੋਰ ਹੁੰਦਾ।
ਹਾਂਜੀ ਹਾਂ, ਇਹ ਬਾਬਾ ਜੀ ਪਿੰਡਾਂ ਵਾਲੇ ਆ ਨਾ, ਫਿਰ ਪਿੰਡਾਂ ਵਾਲਾ ਸਵਾਦ ਵੀ ਦੇਣਾ ਚਾਹੀਦਾ।
ਸ਼ਹਿਰੀ ਲੋਕਾਂ ਨੂੰ ਕੀ ਪਤਾ ਕਿ ਫਿਰ ਪਿੰਡਾਂ ਵਾਲਾ ਸਵਾਦ ਕੀ ਆ। ਉਹਨਾਂ ਨੂੰ ਇਹ ਨਹੀਂ ਨਾ ਪਤਾ ਕਿ ਜਦੋਂ ਰਾਤ ਨੂੰ ਘਰ ਦੇ ਆਪਣੇ ਰੱਖ ਦਿੰਦੇ ਸੀ ਸਾਗ ਚੁੱਲ੍ਹੇ ਤੇ, ਤੇ ਉਹ ਸਾਰੀ ਰਾਤ ਰਿੱਝਦਾ ਰਹਿੰਦਾ ਸੀ, ਤੇ ਜਦੋਂ ਸਵੇਰ ਨੂੰ ਮੱਖਣੀ ਪਾ ਕੇ ਖਾਂਦੇ ਤੇ ਕੀ ਸਵਾਦ ਆਉਂਦਾ ਸੀ। ਤੇ ਉਹ ਚੀਜ਼ ਹੁਣ ਇਹਨਾਂ ਨੂੰ ਖਵਾਉਂਦੇ ਆ ਤੇ ਹੁਣ ਲੋਕੀ ਮੰਨਦੇ ਕਿ ਹਾਂ ਵੀ ਚੀਜ਼ ਸਹੀ ਆ।
ਮੈਂ ਕਹਿ ਰਿਹਾ ਕਿ ਪੂਰੇ ਵਰਲਡ ਦੇ ਵਿੱਚ ਪੰਜਾਬੀਆਂ ਨੇ ਸਰੋਂ ਦਾ ਸਾਗ, ਮੱਕੀ ਦੀ ਰੋਟੀ ਫੇਮਸ ਕਰਤੀ ਆ। ਹੁਣ ਤਾਂ ਕਹਿ ਰਹੇ ਕਿ ਬਾਹਰ ਤਾਂ ਆਊਟ ਆਫ ਇੰਡੀਆ ਦੇ ਗੋਰੇ ਵੀ ਖਾਣ ਲੱਗੇ ਕਿ ਸਰੋਂ ਦਾ ਸਾਗ, ਮੱਕੀ ਦੀ ਰੋਟੀ ਲਿਆਓ।
ਇਹ ਫਿਰ ਆਪਣੇ ਪੰਜਾਬੀ ਅੜਾ ਹੀ, ਜੇ ਕੁਝ ਕਰਨ ਲੱਗੀਏ ਤਾਂ ਫਿਰ ਚੰਗੇ ਹੀ ਕਰਦਾ, ਨਹੀਂ ਤਾਂ ਨਾ ਹੀ ਕਰੀਏ ਤਾਂ ਵਿਹਲੇ ਬੈਠੇ ਰਹਿੰਦੇ ਆ। ਜੇ ਕਰਨ ਤੇ ਆ ਜਾਈਏ ਫਿਰ ਝੰਡੇ ਹੀ ਗੱਡ ਦਈਦੇ ਆ ਕਿ ਹਾਂ ਬਈ ਹੁਣ ਕਰਨਾ ਹੀ ਕਰਨਾ।
ਤੇ ਭਾਜੀ, ਸ਼ੁਰੂਆਤ ਇਹ ਇਹਦੀ ਕਿਸ ਤਰ੍ਹਾਂ ਹੋਈ? ਕਿਉਂਕਿ ਹਰ ਇੱਕ ਚੀਜ਼ਾਂ ਤਿਆਰ ਕਰਨੀਆਂ, ਮੱਖਣੀ ਵੀ ਆਪ ਤਿਆਰ ਕਰਦੇ ਹੋ ਤੁਸੀਂ, ਸਾਗ ਵੀ ਆਪ ਤਿਆਰ ਕਰਦੇ ਹੋ, ਹਾਲਾਂਕਿ ਟਾਈਮ ਬਹੁਤ ਲੱਗ ਜਾਂਦਾ, ਲੱਸੀ ਵੀ ਤੁਸੀਂ ਆਪ ਤਿਆਰ ਕਰਦੇ ਹੋ, ਪਰ ਅਚਾਰ ਵੀ ਆਪਣਾ ਹੈਗਾ, ਚਟਨੀ ਵੀ, ਇਦਾਂ ਚੀਜ਼ਾਂ ਕਿਸ ਤਰ੍ਹਾਂ ਮੈਨੇਜ ਕਰਦੇ ਹੋ?
ਮੈਨੇਜ ਫੈਮਿਲੀ ਹੈਗੀ ਆ ਜੀ ਉਰੇ, ਬ੍ਰਦਰ ਹੈਗਾ ਆਪਣਾ ਲੋਕਲ ਹੀ ਇੱਥੋਂ ਦਾ, ਤੇ ਉਹ ਤਿਆਰ ਕਰ ਦਿੰਦਾ, ਨਾਲ ਫੈਮਿਲੀ ਮਿਲ ਕੇ ਮਦਰ ਹੋ ਗਏ, ਸਿਸਟਰ ਹੋ ਗਏ, ਸਾਰੇ ਤਿਆਰ ਕਰ ਦਿੰਦੇ ਆ।
ਅੱਛਾ ਅੱਛਾ ਅੱਛਾ
ਤੇ ਤਾਂ ਕਰਕੇ ਫਿਰ ਸਾਰਾ ਅਰੇਂਜ ਹੋ ਜਾਂਦਾ ਕੰਮ। ਤੇ ਲੱਸੀ ਮੈਂ ਇੱਥੇ ਆ ਕੇ ਰਿੜਕ ਲੈਂਦਾ ਤੇ ਸ਼ਰਦਾਈ ਮੈਂ ਇੱਥੇ ਆ ਕੇ ਤਿਆਰ ਕਰ ਲੈਂਦਾ। ਬਾਕੀ ਮੈਨੂੰ ਤਿਆਰ ਕਰਾ ਕੇ ਦੇ ਦਿੰਦੇ ਆ ਤੇ ਉਹ ਆ ਕੇ ਮੈਂ ਆ ਕੇ ਆਪਦਾ ਗਰਮ ਕਰਕੇ ਛਕਾ ਦਿੰਦਾ।
ਅੱਛਾ, ਤੇ ਫਿਰ ਲੱਸੀ ਇੱਧਰ ਤਿਆਰ ਕਰਦੇ ਹੋ, ਸ਼ਰਦਾਈ ਵੀ ਇੱਧਰ ਤਿਆਰ ਕਰਦੇ ਹੋ, ਸਾਗ ਨੂੰ ਕਿੰਨੀ ਕੁ ਦੇਰ ਲੱਗਦੀ ਹੈ?
ਸਾਗ ਰਾਤ ਨੂੰ ਰੱਖ ਦਈਦਾ ਜੀ ਚੁੱਲ੍ਹੇ ਤੇ, ਘਰੇ ਚੁੱਲ੍ਹਾ ਤਿਆਰ ਕਰਿਆ ਹੋਇਆ ਇੱਥੇ ਹੀ, ਤੇ ਉਹ ਤੇ ਰੱਖ ਦਈਦਾ, ਰਾਤ ਨੂੰ ਸਾਰਾ ਦਿਨ ਰਿੱਝਦਾ ਰਹਿੰਦਾ।
ਅੱਛਾ ਅੱਛਾ
ਮੈਂ ਉਰੇ ਵੀ ਪਹਿਲਾਂ ਮਟਕੀ ਰੱਖੀ ਹੋਈ ਸੀਗੀ ਘੜੇ ਦੀ, ਤੇ ਉਹ 'ਚ ਹੀ ਮੈਂ ਔਨ ਕਰ ਦਿੰਦਾ ਸੀ ਗੈਸ ਤੇ, ਰਿੱਝਦਾ ਰਹਿੰਦਾ ਸੀ ਇੱਥੇ ਵੀ ਪਿਆ ਪਿਆ। ਉਹ ਇਹ ਚੱਕਰ ਇਹ ਆ ਕਿ ਉਹ ਚੱਲਦੀ ਮਟਕੀਆਂ ਆਪਣੀਆਂ ਕੋਲੇ ਤੇ, ਹੁਣ ਇਹ ਸਿੱਧੀ ਗੈਸ ਤੇ ਚੱਲਦੀ, ਉਹ ਟੁੱਟ ਜਾਂਦੀ ਹਫ਼ਤੇ ਦੇ ਵਿੱਚ।
ਹਾਂ
ਮੇਰੀਆਂ ਦੋ ਟੁੱਟੀਆਂ ਪਈਆਂ ਪਿੱਛੇ, ਉਹ ਸਾਹਮਣੇ ਪਈਆਂ ਨੇ।
ਅੱਛਾ।
ਤੇ ਫਿਰ ਮੈਂ ਹੁਣ ਐਲੂਮੀਨੀਅਮ ਵਾਲੀ ਲਿਆਇਆ ਕਿ ਮੈਂ ਕਿਹਾ ਹੁਣ ਫਿਰ ਕਈ ਵਾਰ ਹੋ ਜਾਂਦਾ ਵਾ। ਮੈਂ ਹੁਣ ਤਿਆਰ ਤਾਂ ਚਲੋ ਮਟਕੀ 'ਚ ਹੀ ਹੁੰਦਾ, ਹੁਣ ਇੱਥੇ ਫਿਰ ਇਹ 'ਚ ਹੀ ਛਕਾ ਦਈਦਾ।
ਪਰ ਮਟਕੇ ਵਾਲਾ ਕਹਿੰਦੇ ਕਿ ਜਿਹੜਾ ਸਵਾਦ ਆਉਂਦਾ ਨਾ, ਉਹ ਸਵਾਦ ਕਹਿੰਦੇ ਕਿਤੇ ਨਹੀਂ ਹੈਗਾ।
ਸਵਾਦ ਤੁਹਾਨੂੰ ਮਟਕੇ ਵਾਲਾ ਹੀ ਮਿਲੂਗਾ, ਸਵਾਦ ਤੁਹਾਨੂੰ ਮਟਕੇ ਵਾਲਾ ਹੀ ਮਿਲੂਗਾ ਜਦੋਂ ਸਾਰੀ ਰਾਤ ਰਿੱਝੀ ਜਾਣਾ।
ਤੇ ਉਸ ਤੋਂ ਬਾਅਦ ਅਚਾਰ ਵੀ ਦਿਖਾਏ ਜਿਹੜਾ, ਅਚਾਰ ਕਿੱਦਾਂ ਤੇ ਤਿਆਰ ਹੁੰਦਾ?
ਅਚਾਰ ਬਾਬੇ ਮਿਰਚਾਂ ਵਾਲਾ ਅਚਾਰ ਆਪਣਾ, ਫਰਾਈਡ ਮਿਰਚਾਂ ਨੇ ਨਾਲ ਤਿਆਰ ਕੀਤਾ ਹੋਇਆ ਮਸਾਲਾ ਪਾ ਕੇ,
ਕਹਿੰਦੇ ਕਿ ਜਦੋਂ ਨਾਲ ਰੋਟੀ ਦੇ ਮਿਰਚਾਂ ਨਾ ਨਾ ਹੋਣ ਨਾਲ, ਤਾਂ ਕਹਿੰਦੇ ਸਵਾਦ ਜਿਹਾ ਨਹੀਂ ਆਉਂਦਾ। ਹੁਣ ਮਿਰ- ਮਿਰਚਾਂ ਦਾ ਆਪ ਅਚਾਰ ਆਪ ਪਾਉਂਦੇ ਹੋ ਕਿ ਘਰ ਦੇ ਪਾ ਕੇ ਦਿੰਦੇ?
ਸਾਰਾ ਘਰ ਦੇ ਕਰਕੇ ਦਿੰਦੇ ਆ। ਬ੍ਰਦਰ ਹੈਗਾ ਉਹ ਕਰ ਲੈਂਦਾ, ਸਿਸਟਰ ਹੈਗੀ ਉਹ ਕਰ ਲੈਂਦੇ ਆ, ਜੇ ਮੈਨੂੰ ਲੋੜ ਪੈਂਦੀ ਫਿਰ ਮੈਂ ਜਾ ਕੇ ਕਰ ਲੈਂਦਾ।
ਹਾਂ। ਅੱਛਾ, ਤੁਹਾਨੂੰ ਵੀ ਆਂਦਾ?
ਕਰ ਲਈਦਾ ਬੱਬੇ ਸਾਰਾ ਕੁਝ ਹੀ ਆ। ਦਲ ਪੰਥ ਦੀ ਸੇਵਾ ਕਰਦੇ ਮਹਾਰਾਜ ਨੇ ਇੰਨੇ ਕੁ ਤਾਂ ਸਿੱਖਿਆ ਦੇ ਦਿੱਤੀ ਕਿ ਜੋ ਮਰਜ਼ੀ ਕਰੀ ਚੱਲੋ, ਸਾਰਾ ਕੁਝ ਆਉਂਦਾ ਤੁਹਾਨੂੰ।
ਕਿੰਨੇ ਸਾਲ ਹੋ ਗਏ ਦਲਪੰਤ ਦੀ ਸੇਵਾ ਕਰਦੇ ਹੋਏ?
ਦਲ ਪੰਥ ਦੀ ਸੇਵਾ ਕਰਦੇ ਨੂੰ ਬਾਬੇ ਢਾਈ ਸਾਲ ਹੋ ਗਏ, ਢਾਈ ਸਾਲ ਹੋ ਗਏ।
ਢਾਈ ਸਾਲ।
ਤੇ ਉੱਦਾਂ ਚੱਕਰ ਪਹਿਲਾਂ ਇਹ ਸੀ ਕਿ ਗੱਤਕਾ ਖੇਡਦੇ ਸੀਗੇ, ਗੱਤਕਾ ਖੇਡਦੇ ਸੀਗੇ ਤੇ ਮੇਰੇ ਸੱਟ ਵੱਜ ਗਈ ਸੀਗੀ, ਸਟੰਟ ਕਰਦੇ ਸੀਗੇ, ਪੁੱਠੇ ਸਟੰਟ ਕਰਦੇ ਸੀ।
ਉਸ ਵਾਲੇ ਪਾਸ। ਹਾਂਜੀ। ਅੱਛਾ ਅੱਛਾ।
ਚਲੋ ਸਟੰਟ ਤਾਂ ਸਾਰੇ ਹੀ ਕਰਦੇ ਆ, ਪਰ ਇਹੀ ਕਰਨ ਲੱਗ ਗਏ ਕਿ ਆ ਜਾਵੇ ਹੁਣ ਟਰੈਕਟਰ ਵਾਲੇ ਕੱਢੀ ਜਾਂਦੇ ਆ।
ਹਾਂ
ਲੁਧਿਆਣੇ ਦਾ ਨਗਰ ਕੀਰਤਨ ਬੜਾ ਫੇਮਸ ਸੀ, ਰਾਮਗੜੀਆ ਦਾ, ਰਾਮਗੜੀਆ ਸਕੂਲ ਦਾ ਬੜਾ ਫੇਮਸ ਨਗਰ ਕੀਰਤਨ ਸੀ, ਉੱਥੇ ਖੇਡ ਦਿੰਦੇ ਸੀ ਕਿਤੇ।
ਹਾਂ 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 ਹੂੰ।
ਤੇ ਮੈਂ ਉੱਥੇ ਦਾ ਕੈਪਟਨ ਸੀਗਾ ਗੱਤਕੇ ਦਾ, ਗੱਤਕੇ ਦਾ ਕੈਪਟਨ ਸੀਗਾ।
ਅੱਛਾ।
ਤੇ ਮੁੰਡਿਆਂ ਨੇ ਕਹਿਤਾ ਕਿ ਬਈ ਸਟੰਟ ਕਰਨਾ, ਮੈਂ ਕਿਸੇ ਨੂੰ ਕਰਨ ਨਹੀਂ ਸੀ ਦਿੰਦਾ ਇਹੋ ਜਿਹੇ ਪੁੱਠੇ ਸਟੰਟ ਕਿ ਨਹੀਂ ਬਈ ਤੁਸੀਂ ਨਹੀਂ ਕਰਨੇ, ਹਾਲੇ ਤੁਸੀਂ ਸਿੱਖਦੇ ਪਏ ਹੋ। ਤੇ ਮੈਂ ਕਿਤੇ ਕਰਨ ਲੱਗ ਗਿਆ, ਮੈਨੂੰ ਨਹੀਂ ਸੀ ਪਤਾ ਟਰੈਕ ਜਿਹੜਾ ਟਰੈਕਟਰ ਚਲਾਉਂਦਾ ਨੌ ਸਿੱਖਿਆ ਵਾ, ਉਹਨੂੰ ਹਾਲੇ ਟਰੈਕਟਰ ਚਲਾਉਣਾ ਨਹੀਂ ਆਉਂਦਾ। ਜਦੋਂ ਉਹਨੇ ਟਰੈਕਟਰ ਦਾ ਪਹਿਲਾ ਟਾਇਰ ਕੱਢਿਆ ਉਹ ਤਾਂ ਆਰਾਮ ਨਾਲ ਕੱਢਤਾ, ਜਦੋਂ ਵੱਡਾ ਟਾਇਰ ਕੱਢਣ ਲੱਗਾ ਉਹਨੇ ਝਟਕਾ ਮਰਾਤਾ।
ਓਹੋ, ਫਿਰ
ਤੇ ਰੀੜ੍ਹ ਦੀ ਹੱਡੀ ਤੇ ਕਰੈਕ ਆ ਗਿਆ,
ਤੁਹਾਡੀ ਰੀੜ੍ਹ ਦੀ ਹੱਡੀ ਤੇ?
ਮੇਰੀ ਰੀੜ੍ਹ ਦੀ ਹੱਡੀ ਤੇ ਕਰੈਕ ਆ ਗਿਆ ਤੇ ਫਿਰ ਬਹਿ ਗਏ ਸੀਗੇ। ਉੱਦਾਂ ਅੰਮ੍ਰਿਤ ਛਕੇ ਨੂੰ ਬਾਰਾਂ ਸਾਲ ਹੋ ਗਏ ਮੈਨੂੰ।
ਅੱਛਾ,
ਤੇ ਫਿਰ ਉੱਦਾਂ ਪਹਿਲਾਂ ਤਾਂ ਬਾ- ਬਾਣਾ ਸੀ ਉਦੋਂ ਹੀ ਪਾਉਂਦੇ ਸੀ ਜਦੋਂ ਕੰਪੀਟੀਸ਼ਨ ਤੇ ਜਾਣਾ ਸੀ ਜਾਂ ਕਿਤੇ ਜਾਂਦੇ ਸੀ। ਹੁਣ ਮਹਾਰਾਜ ਨੇ ਕਿਰਪਾ ਕੀਤੀ, ਬਾਣਾ ਪੱਕਾ ਹੀ ਦੇਤਾ,
ਅੱਛਾ, ਬਾਣਾ ਪੱਕਾ ਹੀ ਤਾਂ ਫਿਰ ਕਿ- ਹੁਣ ਸਿਹਤ ਠੀਕ ਹੈ ਤੁਹਾਡੀ?
ਪੱਕਾ ਹੀ ਦੇਤਾ।
ਕਿੱਥੋਂ ਕਿੱਥੋਂ ਫਿਰ ਟ੍ਰੀਟਮੈਂਟ ਚੱਲਿਆ?
ਹੁਣ ਮੈਂ ਟ੍ਰੀਟਮੈਂਟ ਬਾਬਾ ਜੀ ਬਸ ਇੱਕ ਟ੍ਰੀਟਮੈਂਟ ਕੀ ਕੀ ਕਰਾਉਣਾ, ਨਾ ਅੱਜ ਤੱਕ ਘਰੇ ਦੱਸਿਆ। ਇਹ ਵੀ ਹੁਣ ਤੱਕ ਜੇ ਸੁਣ ਲੈਣਗੇ ਘਰ ਦੇ ਤਾਂ ਪਤਾ ਲੱਗ ਜੇ ਉਹਨਾਂ ਨੂੰ ਵੀ ਰੀੜ੍ਹ ਦੀ ਹੱਡੀ ਤੇ ਕਰੈਕ ਸੀਗਾ। ਨਹੀਂ ਤਾਂ ਕ- ਅੱਜ ਤੱਕ ਘਰੇ।
ਹੁਣ ਠੀਕ ਹੈਗਾ?
ਹਾਂ, ਹੁਣ ਤਾਂ ਮਹਾਰਾਜ ਦੀ ਕਿਰਪਾ ਆਨੰਦ ਲੈਂਦੇ ਆ। ਕਦੇ ਕਦੇ ਦਰਦ ਹੋ ਵੀ ਜਾਂਦਾ ਤੇ ਪਰਵਾਹ ਨਹੀਂ ਮਾਰਦੀ, ਉਹੋ ਜਿਹਾ ਟੈਨਸ਼ਨ ਹੀ ਨਹੀਂ।
ਫਿਰ ਸਵੇਰੇ ਕਿੰਨੇ ਵਜੇ ਸਟਾਰਟ ਹੋ ਜਾਂਦਾ ਕੰਮ ਤੇ ਕਿੰਨੇ ਵਜੇ ਤੱਕ ਇੱਧਰ ਖੜਦੇ ਹੋ? ਸਵੇਰੇ ਤਿਆਰੀ ਕਿੰਨੇ ਵਜੇ ਤੋਂ ਸ਼ੁਰੂ ਹੋ ਜਾਂਦੀ ਹੈ?
ਤਿਆਰੀ ਤਾਂ ਮਹਾਰਾਜ ਰਾਤ ਦੀ ਓ ਚੱਲਦੀ ਰਹਿੰਦੀ ਆ। ਇੱਥੇ ਅਸੀਂ ਦਸ ਗਿਆਰਾਂ ਵਜੇ ਦੇ ਵਿੱਚ ਜਾਈਦਾ।
ਦਸ ਗਿਆਰਾਂ ਵਜੇ ਆਈਦਾ ਤੇ ਕਿੰਨੇ ਵਜੇ ਤੱਕ ਰਹਿੰਦੇ ਹੋ?
ਇਹਦਾ ਕੋਈ ਟਾਈਮ ਨਹੀਂ ਹੈਗਾ। ਇਹਦਾ ਮਹਾਰਾਜ ਦੀ ਕਿਰਪਾ ਹੋਣ ਤੇ ਮਹਾਰਾਜ ਘੰਟੇ 'ਚ ਵੀ ਵਿਹਲਾ ਕਰ ਦਿੰਦੇ ਆ। ਮਹਾਰਾਜ ਦੀ ਕਿਰਪਾ ਹੋਵੇ ਤੇ ਮਹਾਰਾਜ ਸ਼ਾਮ ਤੱਕ ਵੀ ਬਿਠਾਈ ਰੱਖਦੇ ਆ।
ਨਹੀਂ, ਹੁਣ ਤਾਂ ਜਿੱਦਾਂ ਮੌਸਮ ਚੇਂਜ ਹੋ ਰਿਹਾ, ਹੁਣ ਤਾਂ ਫਿਰ ਤਿਆਰੀ ਤੁਹਾਨੂੰ ਹੋਰ ਵੀ ਪੱਕੀ ਕਰਨੀ ਪੈਣੀ ਹੈ ਕਿਉਂਕਿ
ਉਹ ਫਿਰ ਮਹਾਰਾਜ ਹਲੇ ਨਾ ਸਟਾਰਟਅਪ ਆ, ਹਲੇ ਕੁਆਂਟੀਟੀ ਥੋੜ੍ਹੀ ਆ।
ਹਾਂਜੀ, ਹਾਂ
ਕੁਆਂਟੀਟੀ ਕੁਆਲਿਟੀ ਦੋਨੋਂ ਚੀਜ਼ਾਂ ਨੇ, ਠੀਕ ਆ। ਜੇ ਹੁਣ ਕੁਆਲਿਟੀ ਘਟਾਵਾਂਗੇ ਤੇ ਕੁਆਂਟੀਟੀ ਵੱਧ ਜੂ, ਠੀਕ ਆ।
ਹਾਂ,
ਤੇ ਜੇ ਦੋਨੋਂ ਚੀਜ਼ਾਂ ਰੱਖਣੀਆਂ ਫਿਰ ਨੋਰ ਸਾਰਾ ਬਰਾਬਰ ਰੱਖ ਕੇ ਤੁਰਨਾ ਪੈਂਦਾ।
ਮਤਲਬ ਕੁਆਲਿਟੀ ਦੇ ਨਾਲ ਕੰਪਰੋਮਾਈਜ਼ ਨਹੀਂ ਕਰਨਾ।
ਕੁਆਲਿਟੀ ਦੇ ਨਾਲ ਕੰਪਰੋਮਾਈਜ਼ ਨਾ ਤਾਂ ਸ਼ਰਧਾਈ 'ਚ ਕੀਤਾ ਤੇ ਨਾ ਹੁਣ ਇਹ 'ਚ ਕਰਨਾ।
ਸ਼ਰਦਾਈ ਵਾਲਾ ਕੰਮ, ਚਲੋ ਤੁਸੀਂ ਅੱਜ ਰਗੜਾ ਨਹੀਂ ਲਾਇਆ, ਉੱਦਾਂ ਤਾਂ ਤੁਸੀਂ ਰਗੜਾ ਲਾਉਂਦੇ ਹੋ, ਪਰ ਸ਼ਰਦਾਈ ਦੇਖ ਕੇ ਤੁਸੀਂ ਕਿਹਾ ਕਿ ਤੁਸੀਂ ਸਟਾਰਟ ਕੀਤੀ Mohali ਦੇ ਵਿੱਚ, ਬਾਕੀ ਅਮ, ਹੋਰ ਲੋਕਾਂ ਨੇ ਵੀ ਕਾਫੀ ਸਟਾਰਟ ਕੀਤੀ, ਹਾਂ, ਅਮ, ਅ, ਜਿਹੜੇ ਸਾਡੇ ਸਿੰਘ ਸੀਗੇ ਉਹਨਾਂ ਨੇ ਵੀ ਕਾਫੀ ਸਟਾਰਟ ਕੀਤੀ, ਪਰ ਕਈ ਲੋਕੀ ਜਿਹੜੇ ਨੇ ਮਿਕਸੀ ਦੇ ਵਿੱਚ ਬਣਾ ਕੇ ਲੈ ਕੇ ਆਉਂਦੇ ਸੀ।
ਹਾਂਜੀ ਮਹਾਰਾਜ, ਇਹੀ ਤਾਂ ਚੱਕਰ ਆ ਕਿ ਮਰਿਆਦਾ ਬਹੁਤ ਪਿਆਰੀ ਚੀਜ਼ ਆ।
ਹੂੰ
ਗੁਰੂ ਮਹਾਰਾਜ ਦਾ ਫਰਮਾਨ ਆ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਕਿ ਮਹਾਰਾਜ ਨੇ ਖੁਦ ਕਿਹਾ ਕਿ ਮੈਨੂੰ ਰਹਿਤ ਪਿਆਰੀ ਆ, ਮੈਨੂੰ ਸਿੱਖ ਨਹੀਂ ਪਿਆਰਾ, ਠੀਕ ਹੈ ਜੀ।
ਹੂੰ ਹਾਂ
ਤੇ ਹੁਣ ਇਹਨਾਂ ਨੇ ਆਪਣੇ ਜਿਹੜੇ ਸ਼- ਚਲੋ ਤੁਸੀਂ ਕਰ ਲਈ ਕਿਰਤ ਚਾਲੂ ਕਰ ਲਈ, ਚਲੋ ਮਹਾਰਾਜ ਦਾ ਫਰਮਾਨ ਆ ਕਿ ਸਿੱਖ ਨੂੰ ਕਿਰਤ ਵੀ ਕਰਨੀ ਚਾਹੀਦੀ ਆ, ਠੀਕ ਆ।
ਹੂੰ
ਤੇ ਹੁਣ ਤੁਸੀਂ ਕਿਰਤ ਚਾਲੂ ਕਰ ਲਈ, ਪਰ ਤੁਸੀਂ ਕੰਪਰੋਮਾਈਜ਼ ਨਾ ਨਾ ਕਰੋ ਕਿਸੇ ਦੇ ਨਾਲ, ਠੀਕ ਆ।
ਹਾਂ ਹਾਂ
ਹੁਣ ਜਦੋਂ ਤੁਸੀਂ ਮਿਕਸੀ ਦੇ ਵਿੱਚ ਬਦਾਮ ਰਗੜੋਗੇ, ਠੀਕ ਆ, ਸਾਰੀਆਂ ਚੀਜ਼ਾਂ ਰਗੜੋਗੇ, ਉਹਦਾ ਤੇਲ ਨਹੀਂ ਨਾ ਨਿਕਲਣਾ।
ਹਾਂ,
ਜਿਹੜੀ ਚੀਜ਼ ਤੁਸੀਂ ਰਗੜ ਕੇ ਮਿਲਣੀ ਤੁਹਾਨੂੰ, ਉਹ ਤੁਸੀਂ ਹੁਣ ਉਹ 'ਚ ਤਾਂ ਨਹੀਂ ਮਿਲਣੀ ਨਾ ਤੁਹਾਨੂੰ ਮਿਕਸੀ 'ਚ। ਹੁਣ ਆਪਣੇ ਪੁਰਖੇ, ਆਪਣੇ ਵਿਰਾਸਤ, ਆਪਣੇ ਪਿਓ ਹੋਣੀ, ਫਿਰ ਫਾਦਰ ਸਾਹਿਬ ਹੋਣੀ ਤੇ ਆਪਣੇ ਜਦੋਂ ਰਗੜਦੇ ਸੀਗੇ, ਉਹਨਾਂ ਨੂੰ ਕੋਈ ਤਾਂ ਚੀਜ਼ ਦਿਸਦੀ ਸੀਗੀ ਜੇ ਉਹ ਰਗੜ ਕੇ ਪੀਂਦੇ ਸੀਗੇ। ਨਹੀਂ ਤਾਂ ਉਹਨਾਂ ਨੂੰ ਕੀ ਜਾਂਦਾ ਸੀ, ਪੰਜ ਮਿੰਟ ਲੱਗਦਾ ਸੀ, ਮਿਕਸੀ 'ਚ ਰਗੜ ਕੇ ਪਿਆ ਦਿੰਦੇ ਆ।
ਨਾਲੇ ਗੁਰੂ ਸਾਹਿਬ ਦਾ ਨਾਮ ਜਪਣਾ, ਉਹਦੇ ਤੱਤ ਲੱਗਣੇ ਨਾਲ।
ਬਾਬਾ ਜੀ ਚ- ਚੱਕਰ ਪਤਾ ਕੀ ਆ, ਜਿਹੜੀ ਚੀਜ਼ ਤੁਸੀਂ ਹੁਣ ਪੱਥਰ ਦੇ ਵਿੱਚ ਰਗੜਨਾ, ਠੀਕ ਆ, ਪੱਥਰ ਦੇ ਵਿੱਚ, ਲਾਲ ਪੱਥਰ ਦੇ ਵਿੱਚ ਤੁਸੀਂ ਰਸਦ ਰਗੜਦੇ ਪਏ ਹੋ, ਠੀਕ ਆ, ਬਦਾਮ ਸਾਰਾ ਕੁਝ ਰਗੜਦੇ ਪਏ ਹੋ, ਨਾਲ ਤੁਸੀਂ ਨਿੰਮ ਦਾ ਸਲੋਤਰ ਚਲਾ ਰਹੇ ਹੋ, ਵਿੱਚ ਨਿੰਮ ਦੇ ਗੁਣ ਵੀ ਜਾਣਦੇ ਆ, ਠੀਕ ਆ, ਰਗੜਦੇ ਰਗੜਦੇ ਤੁਸੀਂ ਨਾਲ ਨਾਮ ਸਿਮਰਨ ਵੀ ਕਰਦੇ ਪਏ ਹੋ, ਉਹਦਾ ਵੀ ਵਿੱਚ ਨ- ਪਿਆਰ ਜਾਣਦੇ ਆ, ਵਾਹਿਗੁਰੂ ਦਾ ਪਿਆਰ ਜਾਣਦੇ ਆ।
ਹਾਂ ਹਾਂ
ਤੇ ਤੁਸੀਂ ਖੁਦ ਸੋਚੋ, ਜਦੋਂ ਤੁਸੀਂ ਚੀਜ਼ ਪੀਓਗੇ ਤੁਹਾਡੇ ਸਰੀਰ ਨੂੰ ਫਾਇਦੇ ਹੋਣਗੇ ਕਿ ਨੁਕਸਾਨ ਹੋਣਗੇ?
ਹੂੰ
ਹੁਣ ਫਾਇਦੇ ਤਾਂ ਹੀ ਹੋਣਗੇ, ਨੁਕਸਾਨ ਤਾਂ ਨਹੀਂ ਹੁੰਦਾ ਕੋਈ।
ਹੂੰ
ਤੇ ਜਦੋਂ ਆਪਾਂ ਕੰਪਰੋਮਾਈਜ਼ ਕਰਨ ਲੱਗ ਜਾਂਦੇ ਨਾ ਕਿ ਹਾਂ ਬਈ ਅਸੀਂ ਧਿਆਨ ਕਿਰਤ ਵੱਲ ਦੇ ਦਿੰਦੇ ਹਾਂ ਕਿ ਹਾਂ ਬਈ ਅਸੀਂ ਪੈਸੇ ਹੀ ਕਮਾਉਣੇ ਆ, ਉਦੋਂ ਆਪਾਂ ਲੋਕਾਂ ਦੀ ਸਿਹਤ ਨਾਲ ਵੀ ਕੰਪਰੋਮਾਈਜ਼ ਕਰਨ ਲੱਗ ਜਾਂਦੇ ਆ, ਠੀਕ ਹੈ ਜੀ। ਅੱਜ ਕੱਲ੍ਹ ਬੜੀਆਂ ਵੀਡੀਓ ਵਾਇਰਲ ਹੁੰਦੀਆਂ, ਜਿਵੇਂ ਅੱਜ ਕੱਲ੍ਹ ਕੁੜੀਆਂ ਗੋਲਗੱਪੇ ਖਾਂਦੀਆਂ ਤੇ ਬਾਅਦ 'ਚ ਉਹਨਾਂ ਨੂੰ ਪਤਾ ਲੱਗਦਾ ਵੀਡੀਓ ਦੇ, ਹਾਂ ਵੀ ਬੰਦਾ ਕਿਵੇਂ ਕਿਸ ਹਿਸਾਬ ਨਾਲ ਗੋਲਗੱਪੇ ਬਣਾਉਂਦਾ, ਫਿਰ ਕਹਿੰਦੇ ਨਹੀਂ ਜੀ ਹਮਨੇ ਨਹੀਂ ਖਾਣੇ। ਉਹ ਹਿਸਾਬ ਇਹਨਾਂ ਨੂੰ ਨਹੀਂ ਨਾ ਪਤਾ ਜੀ ਕਿ ਹੁਣ ਲੋਕੀ ਚੱਕਰ ਪਤਾ ਕੀ ਆ ਮਹਾਰਾਜ, ਜਦੋਂ ਮੈਂ ਲਾਉਂਦਾ ਸੀ ਨਾ, ਮੈਨੂੰ ਲੱਗਦਾ ਡੇਢ ਘੰਟਾ, ਜਦੋਂ ਤੁਸੀਂ ਮੇਰੀ ਪੁਰਾਣੀਆਂ ਵੀਡੀਓ ਵੇਖਿਆ ਹੋਗੇ ਨਾ, ਇੱਥੇ ਅੱਧੀ ਰੋਡ ਜਾਮ ਹੋਈ ਹੁੰਦੀ ਸੀਗੀ ਕਿ ਸ਼ਰਧਾਈ ਛਕ ਕੇ ਜਾਣੀ ਹੈ।
ਹਾਂਜੀ ਹਾਂਜੀ
ਤੇ ਜਦੋਂ ਜਿੱਦਾਂ ਜਿੱਦਾਂ ਵੱਧੀ ਗਏ ਨਾ ਕੰਮ, ਜਿੱਦਾਂ ਜਿੱਦਾਂ ਸ਼ਰਧਾਈ ਵਾਲੇ ਵਧੀ ਗਏ, ਕੰਮ ਘਟਦਾ ਗਿਆ, ਠੀਕ ਆ।
ਹੂੰ
ਇੱਕ ਤਾਂ ਮੇਨ ਗੱਲ ਆਪਾਂ ਆਪਣੇ ਪੰਜਾਬੀਆਂ ਦੀ ਇਹ ਹੈ ਕਿ ਜੇ ਕੋਈ ਚੜ੍ਹਦਾ ਨਾ, ਉਹਨੂੰ ਚੜ੍ਹਨ ਨਹੀਂ ਦਿੰਦੇ, ਉਹਨੂੰ ਥੱਲੇ ਖਿੱਚਣ ਨੂੰ ਪਹਿਲਾਂ ਚਾਰ ਹੱਥ ਤਿਆਰ ਹੁੰਦੇ ਕਿ ਹਾਂ ਵੀ ਇਹਨੂੰ ਥੱਲੇ ਖਿੱਚਣਾ ਆ, ਠੀਕ ਆ।
ਹਾਂ
ਤੇ ਦੂਜੀ ਗੱਲ ਇਹ ਕਿ ਕਿ ਪੈਸੇ ਪਿੱਛੇ ਬੜਾ ਭੱਜਦੇ ਆ, ਅੱਜ ਕੱਲ੍ਹ ਦੀ ਦੁਨੀਆ ਯਾਰ ਪੈਸੇ ਪਿੱਛੇ ਭੱਜਣ ਲੱਗ ਗਈ, ਠੀਕ ਹੈ ਜੀ।
ਹੂੰ
ਚੱਕਰ ਇਹ ਆ। ਤੇ ਹੁਣ ਲੋਕਾਂ ਨੂੰ ਹੁਣ ਤੇ ਇੱਕ Mohali ਦੀ ਜਨਤਾ ਇਹ ਆ ਕਿ ਬਾਬਾ ਜੀ ਸਾਰੇ ਕੰਮ ਤੋਂ ਪੈਸੇ ਦੇ ਪਿੱਛੇ ਭੱਜੇ ਹੋਏ ਆ, ਰੋਕਦਾ ਕੋਈ ਨਹੀਂ, ਰੋਕਦਾ ਕੋਈ ਨਹੀਂ ਕਿ ਉਹਨੂੰ ਜੇ ਕਹੀਏ ਨਾ ਕਿ ਹਾਂ ਬਈ ਤੂੰ ਦਸ ਮਿੰਟ ਖੜ੍ਹ ਜਾ, ਤੈਨੂੰ ਚੱਜ ਦੀ ਚੀਜ਼ ਪਿਆ ਕੇ ਭੇਜਾਂਗੇ ਜਿੰਨਾ ਤੈਨੂੰ ਫਾਇਦਾ ਵੀ ਹੋਊਗਾ, ਉਹਨੇ ਕਹਿਣਾ ਨਹੀਂ ਬਈ ਮੈਂ ਅੱਗੋਂ ਪੀ ਲੂੰਗਾ, ਮੈਨੂੰ ਅੱਗੇ ਤਿਆਰ ਮਿਲ ਜਾਣੀ ਆ।
ਹੂੰ ਪੈਸੇ ਦੀ ਦੌੜ ਬਹੁਤ ਆ। ਹੂੰ
ਅਗਲ ਅੱਗੇ ਤੈਨੂੰ ਇਹ ਨਹੀਂ ਨਾ ਪਤਾ ਬਈ ਅਗਲੇ ਨੇ ਮਿਕਸੀ 'ਚ ਰਗੜ ਕੇ ਤਿਆਰ ਕੀਤੀ ਆ, ਕਿੱਦਾਂ ਤਿਆਰ ਕੀਤੀ ਆ, ਤੇ ਤੂੰ ਜਾ ਕੇ ਪੀ ਕੇ ਫਿਰ ਅਗਲੇ ਦਿਨ ਮੈਨੂੰ ਆ ਕੇ ਕਹੇਗਾ ਬਾਬਾ ਸਵਾਦ ਨਹੀਂ ਆਇਆ।
ਹੂੰ ਹੂੰ
ਤੇ ਫਿਰ ਜਦ ਤੈਨੂੰ ਕਿਹਾ ਸੀ ਬਈ ਦਸ ਮਿੰਟ ਖੜ੍ਹ ਜਾ ਤੇ ਸਵਾਦ ਲੈ ਲਾ, ਤੇ ਤੂੰ ਉਦੋਂ ਤੋਂ ਕਹਿੰਦਾ ਸੀ ਮੈਂ ਜਾਣਾ ਬਈ ਮੈਨੂੰ ਕਾਹਲੀ ਆ, ਤੇ ਫਿਰ ਕਿੰਨੇ ਬਿਮਾਰ ਹੋ ਗਏ। ਚੱਕਰ ਇਹ ਆ ਬਾਬਾ ਜੀ, ਹੋਰ ਨਹੀਂ ਕੋਈ ਗੱਲ।
ਇੱਧਰ ਸਵਾਦ ਸਰੋਂ ਦਾ ਸਾਗ ਦੇ ਮੱਕੀ ਦੀ ਰੋਟੀ ਦੇ ਵਿੱਚ ਉੱਪਰ ਮੱਖਣੀ ਰੱਖ ਕੇ ਸਵਾਦ ਪੂਰਾ ਆਉਣ ਵਾਲਾ।
ਬਾਬਾ ਜੀ ਛਕ ਕੇ ਦੱਸਿਓ।
ਬਿਲਕੁਲ ਬਾਬਾ ਜੀ, ਕਰਾ ਇੱਕ ਥਾਲੀ ਤਿਆਰ ਕਰੋ ਜਰਾ, ਛਕ ਛਕ ਵੀ ਲੈਂਦੇ ਆ, ਨਾਲੇ ਨਾਲ ਨਾਲ ਦੱਸਾਂਗੇ ਕਿ ਕਿੱਦਾਂ ਦਾ ਐਕਸਪੀਰੀਅੰਸ ਰਿਹਾ, ਕਿਉਂਕਿ ਬਹੁਤ ਘੱਟ ਲੋਕ ਹੁੰਦੇ ਆ। ਬਾਈ ਹੋਰਾਂ ਦੇ ਨਾਲ ਗੱਲ ਕੀਤੀ, ਉਮਰ ਵੀ ਬਾਈ ਦੀ ਇੰਨੀ ਹੈ ਨਹੀਂ। ਬਾਈ ਉਮਰ ਕਿੰਨੀ ਹੈ ਤੁਹਾਡੀ?
ਮੇਰੇ ਬਾਬਾ ਜੀ ਬਾਈ ਸਾਲ।
ਬਾਈ ਸਾਲ ਦੀ ਉਮਰ ਆ ਔਰ ਅਠਾਰਾਂ ਸਾਲ ਤੋਂ ਤੁਸੀਂ ਕੰਮ ਕਰ ਰਹੇ ਹੋ, ਦੋ ਢਾਈ ਤਿੰਨ ਸਾਲ ਤੋਂ ਤੁਸੀਂ ਕਹਿ ਰਹੇ ਹੋ ਜੋਮੈਟੋ ਦੇ ਵਿੱਚ ਕੀਤਾ।
ਬਾਬਾ ਜੀ ਜੇ ਕੰਮ ਦੱਸਣ ਤੇ ਆ ਜਾਈਏ ਤਾਂ ਹਲੇ ਬਾਰਾਂ ਤੇਰਾਂ ਸਾਲ ਦੇ ਸੀਗੇ ਜਦੋਂ ਇਹ ਕੰਮ ਕਰਨ ਲੱਗ ਗਏ।
ਅੱਛਾ।
ਬਸ ਕਿਰਪਾ ਮਹਾਰਾਜ ਦੀ, ਘਰ ਦੇ ਹਾਲਾਤ ਕੁਝ ਇਹੋ ਜਿਹੇ ਸੀਗੇ ਤੇ ਬਸ ਫਿਰ ਕਿਰਤ ਵੱਲ ਹੀ ਧਿਆਨ ਰਹਿ ਗਿਆ, ਪਰ ਕਦੇ ਮਾਇਆ ਨਾਲ ਮੋਹ ਨਹੀਂ ਪਿਆ।
ਹੂੰ ਅੱਛਾ।
ਜੇ ਕਹੀਏ ਨਾ ਕਿ ਮਾਇਆ ਦਾ ਮੋਹ ਸੀਗਾ, ਮਾਇਆ ਦਾ ਮੋਹ ਨਹੀਂ ਅੱਜ ਤੱਕ ਪਿਆ। ਅੱਜ ਤਾਂ ਸਾਡੇ ਕੋਲ ਕੋਈ ਉੱਦਾਂ ਵੀ ਆਵੇ ਨਾ, ਮੈਂ ਕਹਿੰਦਾ ਬਈ ਹੈਗੇ ਤਾਂ ਵੀ ਠੀਕ ਹੈ, ਨਹੀਂ ਹੈਗੇ ਤਾਂ ਉੱਦਾਂ ਵੀ ਉੱਦਾਂ ਹੀ ਛਕ ਜਾ, ਮੈਨੂੰ ਪਰਵਾਹ ਨਹੀਂ।
ਹੂੰ
ਮੈਨੂੰ ਸੰਗਤ ਦਾ ਪ੍ਰੇਮ ਚਾਹੀਦਾ, ਮੈਨੂੰ ਮਾਇਆ ਦੀ ਚੱਕਰ ਨਹੀਂ ਹੈਗਾ। ਤੇ ਮੇਰੇ ਕੋਲ ਜੇ ਕੋਈ ਉੱਦਾਂ ਵੀ ਆਉਂਦਾ, ਮੈਂ ਉੱਦਾਂ ਵੀ ਛਕਾ ਕੇ ਭੇਜ ਦਿੰਦਾ।
ਅੱਜ ਕੱਲ੍ਹ ਬਾਬਾ ਜੀ ਮਾਇਆ ਦਾ ਤਾਂ ਫਿਰ ਚੱਕਰ ਹੀ ਕਹਿ ਰਹੇ ਕਿ ਮਾਇਆ ਹੋਣੀ ਚਾਹੀਦੀ ਹੈ ਬਸ, ਜਾਂ ਜੋ ਮਰਜ਼ੀ ਕਰਨਾ ਪੈ ਜਾਵੇ।
ਬਾਬਾ ਜੀ ਅੱਜ ਕੱਲ੍ਹ ਦੀ ਚੱਕਰ ਪਤਾ ਕੀ ਆ, ਦੁਨੀਆ ਜੇ ਤੁਸੀਂ ਵੇਖੋ ਨਾ, ਅੱਜ ਕੱਲ੍ਹ ਸਾਰੀ ਦੁਨੀਆ ਚੱਲਦੀ ਪੈਸੇ ਦੇ ਨਾਲ ਆ।
ਹੂੰ
ਜੇ ਮੇਨ ਆਪਾਂ ਦੇਖੀਏ, ਗੁਰੂ ਨੂੰ ਤਾਂ ਭੁੱਲ ਹੀ ਗਏ ਆ, ਠੀਕ ਹੈ ਜੀ।
ਹੂੰ
ਅੱਜ ਕੱਲ੍ਹ ਤੁਸੀਂ ਗੁਰੂ ਨੂੰ ਨਹੀਂ ਪੁੱਛਦੇ ਪਏ, ਤੁਸੀਂ ਆਪਣੇ ਆਪ ਨੂੰ ਪੁੱਛਦੇ ਪਏ ਆ ਕਿ ਹਾਂ ਬਈ ਤੁਸੀਂ ਗੁਰਦੁਆਰੇ ਉਦੋਂ ਜਾਣਾ ਜਦੋਂ ਤੁਹਾਨੂੰ ਤੁਹਾਡੇ ਜਾਂ ਤਾਂ ਕਿਸੇ ਪਿਓ ਨੇ ਠੋਕਰ ਮਾਰਤੀ ਤੁਹਾਨੂੰ, ਜਾਂ ਤੁਹਾਡੇ ਤੋਂ ਤੁਹਾਡੀ ਕੋਈ ਚੀਜ਼ ਪਿਆਰੀ ਖੋਹ ਲਈ, ਠੀਕ ਆ, ਉੱਦਾਂ ਤੁਸੀਂ ਗੁਰਦੁਆਰੇ ਜਾਣਾ ਭੁੱਲ ਜਾਂਦੇ ਹੋ। ਇਹ ਮੇਰਾ ਆਪ ਦਾ ਐਕਸਪੀਰੀਅੰਸ ਆ ਬਾਬਾ ਜੀ, ਤੁਹਾਨੂੰ ਮੈਂ ਦੱਸਦਾ, ਠੀਕ ਹੈ ਜੀ, ਕਿ ਜਦੋਂ ਆਪਾਂ ਨੂੰ ਆਪਣੀ ਪਿਆਰੀ ਚੀਜ਼ ਮਿਲਦੀ ਆ ਨਾ, ਠੀਕ ਆ, ਉਦੋਂ ਅਸੀਂ ਪਿਓ ਨੂੰ ਭੁੱਲ ਜਾਂਦੇ ਕਿ ਹਾਂ ਬਈ, ਤੇ ਅਸੀਂ ਪਿਓ ਕੋਲ ਉਦੋਂ ਜਾਂਦੇ ਜਦੋਂ ਪਿਓ ਸਾਡੇ ਤੋਂ ਚੀਜ਼ ਖੋਹ ਲੈਂਦਾ, ਠੀਕ ਆ।
ਹੂੰ
ਅਸੀਂ ਪਿਓ ਕੋਲ ਹੁਣ ਉਦੋਂ ਜਾਂਦੇ ਹਾਂ ਕਿ ਹਾਂ ਬਈ ਬਾਪੂ ਸਾਨੂੰ ਗੱਡੀ ਦੇ ਦੇ, ਸਾਨੂੰ ਬੰਗਲਾ ਦੇ ਦੇ, ਕਦੇ ਸਰਬੱਤ ਦਾ ਭਲਾ ਤਾਂ ਮੰਗਣ ਗਏ ਹੀ ਨਹੀਂ।
ਹੂੰ ਹੂੰ
ਤੇ ਜਿਹੜਾ ਸਰਬੱਤ ਦਾ ਭਲਾ ਮੰਗਦਾ, ਉਹਨੂੰ ਤੁਸੀਂ ਚਾਰ ਹਜ਼ਾਰ ਰੁਪਈਆ ਦੇ ਕੇ ਤੁਸੀਂ ਗ੍ਰੰਥੀ ਸਿੰਘ ਰੱਖਿਆ ਹੋਇਆ, ਤੇ ਨਾ ਤੁਸੀਂ ਉਹਦੇ ਘਰਦਿਆਂ ਦਾ ਇਲਾਜ ਕਰਾਉਂਦੇ ਆ। ਚੱਕਰ ਇਹ ਆ ਮਹਾਰਾਜ, ਹੋਰ ਨਹੀਂ ਹੈਗਾ ਕੋਈ
ਹਾਂ, ਤਸਵੀਰਾਂ ਤੁਸੀਂ ਵੀ ਦੇਖੀਆਂ ਹੋਣਗੀਆਂ, ਕਈ ਗ੍ਰੰਥੀ ਸਿੰਘ ਜਿਹੜੇ ਨੇ ਹੁਣ ਪਹਿਲੇ ਪੱਕਾ ਬਾਣਾ ਪਾਉਂਦੇ ਸੀ, ਹੁਣ ਤਾਂ ਕਹਿ ਰਹੇ ਕਿ ਉਹਨਾਂ ਨੇ ਵੀ ਲਾਈਨ ਚੇਂਜ ਕਰ ਲਈ, ਕਹਿ ਰਹੇ ਕਿ ਗੁਜ਼ਾਰਾ ਨਹੀਂ ਹੁੰਦਾ ਹੁਣ।
ਚੱਕਰ। ਪਤਾ ਕੀ ਆ, ਹੁਣ ਇਹੀ ਕਹਾਣੀ ਮੈਂ ਤੁਹਾਨੂੰ ਦੱਸਣ ਤੇ ਆਵਾਂ ਇੱਕ, ਇਹਦੇ ਪਿੱਛੇ ਬੜਾ ਹੈਗੀ ਆ। ਵੀਡੀਓ ਵਾਇਰਲ ਹੋਈ ਸੀ ਇੱਕ, ਯਾਦ ਆ, ਇੱਕ ਗ੍ਰੰਥੀ ਸਿੰਘ ਦੇ ਲੱਤ ਨਹੀਂ ਹੈਗੀ ਉਹ, ਤੇ ਉਹ ਪ੍ਰਕਾਸ਼ ਕਰਦਾ ਪਿਆ ਸਵੇਰੇ।
ਹਾਂਜੀ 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 ਹਾਂਜੀ।
ਤੇ ਮਰਿਆਦਾ ਇਹ ਆ ਕਿ ਪੰਜ ਸਿੰਘ ਹੋਣੇ ਚਾਹੀਦੇ ਜਦੋਂ ਪ੍ਰਕਾਸ਼ ਹੋਣਾ ਜਾਂ ਸੁਆਸਣ ਹੋਣਾ, ਠੀਕ ਆ।
ਹੂੰ
ਤੇ ਮਹਾਰਾਜ ਦਾ ਬਚ- ਇਹ ਗੱਲ ਆ ਕਿ ਜਦੋਂ ਗੁਰੂ ਘਰ ਕੱਚੇ ਸੀ ਨਾ, ਉਦੋਂ ਸਿੱਖ ਪੱਕੇ ਸੀਗੇ, ਤੇ ਜਦੋਂ ਦੇ ਗੁਰਦੁਆਰੇ ਪੱਕੇ ਹੋ ਗਏ ਨਾ, ਸਿੱਖ ਕੱਚੇ ਹੋ ਗਏ।
ਹੂੰ ਹੂੰ
ਔਰ ਤਾਂ ਤੁਹਾਨੂੰ ਹੁਣ ਤੁਸੀਂ ਪਿੰਡਾਂ ਵਾਲੇ ਗੁਰਦੁਆਰੇ 'ਚ ਜਾਓਗੇ ਨਾ, ਤੁਹਾਨੂੰ ਟਾਵਾਂ ਟਾਵਾਂ ਸਿੱਖ ਮਿਲੂਗਾ ਕਿ ਹਾਂ ਬਈ। ਹੁਣ ਤਾਂ ਗੁਰਦੁਆਰੇ ਵੀ ਜਾਤ ਪਾਤ ਦੇ ਨਾਂ ਤੇ ਬਣ ਗਏ ਕਿ ਆਹ ਜੱਟਾਂ ਦਾ ਆ, ਰਾਮਗੜੀਆਂ ਦਾ ਆ, ਇਹ ਬਾਹਮਣਾਂ ਦਾ ਆ, ਇਹ ਇਹਨਾਂ ਦਾ ਆ, ਠੀਕ ਆ।
ਹੂੰ
ਪਹਿਲਾਂ ਗੁਰਦੁਆਰਾ ਇੱਕ ਸੀਗਾ, ਪ੍ਰਕਾਸ਼ ਇੱਕ ਸੀਗਾ, ਠੀਕ ਆ।
ਹੂੰ
ਜਦੋਂ ਤੁਸੀਂ ਬਦਲਣ ਲੱਗਦੇ ਨਾ ਤੇ ਸਭ ਕੁਝ ਬਦਲ ਜਾਂਦਾ, ਤੇ ਫਿਰ ਮਹਾਰਾਜ ਵੀ ਉੱਥੇ ਹੀ ਰੱਖਦਾ। ਕਹਿੰਦੇ ਨਾ ਕਲਯੁੱਗ ਚੱਲਦਾ, ਕਲਯੁੱਗ ਦਾ ਹਲੇ ਬਹੁਤ ਕੁਝ ਦਿਖਾਉਣਾ ਮਹਾਰਾਜ ਨੇ।
ਹੂੰ ਬਿਲਕੁਲ। ਤੇ ਅ, ਮੱਕੀ ਦੀਆਂ ਰੋਟੀਆਂ ਗਰਮ ਹੋ ਗਈਆਂ, ਨਾਲੇ ਅ, ਹੁਣ ਥਾਲੀ ਤਿਆਰ ਹੋ ਰਹੀ ਹੈ ਔਰ ਥਾਲੀ ਦੇ ਵਿੱਚ ਹੁਣ ਅ, ਨਾਲੇ ਮਿਰਚਾਂ ਦਾ ਅਚਾਰ ਪੈਣਾ ਹੁਣ ਸਭ ਤੋਂ ਪਹਿਲਾਂ। ਨਾਲ ਮਿਰਚਾਂ ਦਾ ਅਚਾਰ ਪੈ ਗਿਆ ਜੀ, ਤੇ ਉਸ ਤੋਂ ਬਾਅਦ ਮੱਕੀ ਦੀਆਂ ਰੋਟੀਆਂ ਵੀ ਜਿਹੜੀਆਂ ਨੇ ਉਹ ਥਾਲੀ ਦੇ ਵਿੱਚ, ਥਾਲੀ ਜਿਹੜੀ ਜਿਸ ਤਰ੍ਹਾਂ ਦੇ ਤਿਆਰ ਕੀਤੀ ਜਾ ਰਹੀ ਹੈ, ਉਸ ਤੋਂ ਪਹਿਲਾਂ ਹੀ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਪਿਆਰ ਦੇ ਨਾਲ ਇਹ ਚੀ- ਚੀਜ਼ ਜਿਹੜੀ ਹੈ ਪਰੋਸੀ ਜਾ ਰਹੀ ਹੈ। ਇਹ ਇਹ ਪਰੋਸਣਾ ਵੀ ਨਾ ਕਹਿੰਦੇ ਕਿ ਹਰ ਜਗ੍ਹਾ ਤੁਸੀਂ ਕਈ ਜਗ੍ਹਾ ਜਾਂਦੇ ਹੋ, ਲਾਈਨਾਂ ਦੇ ਵਿੱਚ ਵੀ ਲੱਗਦੇ ਹੋ, ਪਰ ਉਹ ਚੀਜ਼ ਨਹੀਂ ਮਿਲਦੀ। ਹੁਣ ਮੱਖਣੀ ਪੈ ਰਹੀ ਹੈ, ਮੱਖਣੀ ਪੈ ਰਹੀ ਹੈ ਔਰ ਅ, ਜਦੋਂ ਮੱਖਣੀ ਪੈ ਜਾਂਦੀ ਹੈ ਨਾ ਸਾਗ ਦੇ ਵਿੱਚ, ਤੇ ਫਿਰ ਕਹਿੰਦੇ ਕਿ ਨਜ਼ਾਰੇ ਕੁਛ ਹੋਰ ਹੈ। ਥਾਲੀ ਤਿਆਰ ਹੋ ਚੁੱਕੀ ਹੈ ਤੇ ਆਓ ਖਾਂਦੇ ਆ, ਨਾਲੇ ਦੱਸਦੇ ਹਾਂ ਕਿੱਦਾਂ ਦੀ ਹੈਗੀ ਹੈ। ਤੇ ਬਿਲਕੁਲ ਤਸਵੀਰਾਂ ਦੇਖ ਸਕਦੇ ਹੋ, ਮੱਖਣੀ ਜਿਹੜੀ ਹੈ ਬਾਹਰ ਆ ਰਹੀ ਹੈ। ਔਰ ਹੁਣ ਸ਼ੁਰੂਆਤ ਕਰਦੇ ਹਾਂ ਤੇ ਸਰੋਂ ਦੇ ਸਾਗ ਤੇ ਮੱਕੀ ਦੀ ਰੋਟੀ ਦੀ। ਅ, ਤੇ ਮੱਖਣੀ ਜਿਹੜੀ ਹੈਗੀ ਹੈ ਬਾਹਰ ਆ ਰਹੀ ਹੈ। ਹੁਣ ਮੱਖਣੀ ਵੀ ਥੋੜੀ ਮਿਲਾ ਲੈਂਦੇ ਹਾਂ ਔਰ ਹੁਣ ਬਿਲਕੁਲ ਹੁਣ ਨਹੀਂ ਵੇਟ ਹੋ ਰਹੀ, ਹੁਣ ਬੁਰਕੀ ਤਿਆਰ ਹੋ ਚੁੱਕੀ ਹੈ। ਤੇ ਹੂੰ ਹੂੰ ਘੈਂਟ। ਇਹ ਸਵਾਦ ਹੈ ਨਾ ਜਿਹੜਾ ਬਹੁਤ ਘੱਟ ਜਗ੍ਹਾ ਮਿਲਦਾ, ਨਾਲ ਮਿਰਚਾਂ ਦਾ ਅਚਾਰ ਆ, ਨਜ਼ਾਰਾ। ਨਾਲ ਝਾਟੀ ਦੀ ਲੱਸੀ ਵੀ ਹੈ, ਲੱਸੀ ਵੀ ਪੀਵਾਂਗੇ, ਪਰ ਨਜ਼ਾਰਾ ਪੂਰਾ ਆ ਰਿਹਾ।
ਖਾਲੀ ਗਿਆ ਤੁਸੀਂ
ਅਗਰ ਤੁਸੀਂ ਵੀ ਨਜ਼ਾਰਾ ਲੈਣਾ ਹੈ ਨਾ,
ਖਾਣੀ ਆ।
ਅਗਰ ਤੁਸੀਂ ਵੀ ਨਜ਼ਾਰਾ ਲੈਣਾ ਇੰਨਾ ਸੋਹਣਾ ਸਰੋਂ ਦਾ ਸਾਗ, ਮੱਕੀ ਦੀ ਰੋਟੀ, ਮੱਖਣੀ ਪਾ ਕੇ, ਨਾਲ ਹਰੀਆਂ ਮਿਰਚਾਂ, ਨਾਲ ਚਟਨੀ ਜਿਹੜੀ ਘਰ ਤਿਆਰ ਕੀਤੀ ਹੋਈ ਹੈ, ਮੱਖਣੀ ਵੀ ਇਹਨਾਂ ਨੇ ਘਰ ਤਿਆਰ ਕੀਤੀ ਹੈ। ਤੁਸੀਂ ਵੀ ਖਾਣੀ ਹੈ ਤਾਂ ਤੁਸੀਂ ਬਿਲਕੁਲ three B two ਆ ਸਕਦੇ ਹੋ। three B two ਦੀ ਜਿੱਥੋਂ ਅਮ, ਸ਼ੁਰੂਆਤ ਹੁੰਦੀ ਹੈ ਔਰ ਸ਼- ਅਗਰ ਤੁਸੀਂ ਪੰਜ ਫੇਸ ਵਾਲੀ ਤਰਫੋਂ ਆਉਂਦੇ ਹੋ ਤਾਂ ਸ਼ੁਰੂਆਤ ਜਿੱਥੇ three B two ਦੀ ਹੁੰਦੀ ਹੈ, ਉੱਥੇ ਹੀ ਜਿਹੜਾ ਪਾਰਕ ਹੈਗਾ, ਪਾਰਕ ਦੇ ਨਾਲ ਤੁਸੀਂ ਆ ਸਕਦੇ ਹੋ। ਦੂਜੀ ਸਾਈਡ ਤੋਂ ਵੀ ਅਗਰ ਆਉਂਗੇ ਤਾਂ ਬਿਲਕੁਲ ਪਾਰਕ ਦੇ ਨਾਲ ਨਾਲ ਆ ਜਿਓ। ਤੁਹਾਨੂੰ ਇੱਧਰ ਜਿਹੜੇ ਨੇ ਉਹ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਤੱਕ ਅ, ਇਹ ਅ, ਜਿਹੜੇ ਸਰੋਂ ਦਾ ਸਾਗ, ਮੱਕੀ ਦੀ ਰੋਟੀ ਹੈ, ਇਹਦਾ ਤੁਸੀਂ ਆਨੰਦ ਜਿਹੜਾ ਉਹ ਲੈ ਸਕਦੇ ਹੋ। ਇਹ ਸਾਰੀਆਂ ਤਸਵੀਰਾਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ comment ਬਾਕਸ ਵਿੱਚ comment ਕਰਕੇ ਜ਼ਰੂਰ ਦੱਸਿਓ।